ਲੁਧਿਆਣਾ 'ਚ ਉੱਨੀ ਜੂਨ ਨੂੰ ਜ਼ਿਮਨੀ ਚੋਣਾਂ ਪੈਣਗੀਆਂ, ਜਿਸ ਦੇ ਚਲਦਿਆਂ ਪਾਰਟੀਆਂ ਦੇ ਉਮੀਦਵਾਰ ਤਿਆਰ ਨੇ, ਪਰ ਸਿਆਸੀ ਮਾਹੌਲ ਵੀ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਨਜ਼ਰ ਆ ਰਿਹਾ ਹੈ ਤੇ ਪਾਰਟੀਆਂ ਕਿਸੇ ਨਾ ਕਿਸੇ ਬਹਾਨੇ ਇੱਕ ਦੂਜੇ ਤੇ ਨਿਸ਼ਾਨਾ ਸਾਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹਨਾਂ ਇਲੈਕਸ਼ਨ 'ਚ ਕਾਂਗਰਸ ਪਾਰਟੀ ਤੋਂ Bharat Bhushan Ashu ਤੇ ਆਪ ਤੋਂ ਸੰਜੀਵ ਅਰੋੜਾ ਚੋਣ ਲੜ ਰਹੇ ਨੇ ਤੇ ਸੋਸ਼ਲ ਮੀਡੀਆ ਤੇ ਇਹਨਾਂ ਦੇ A I videos ਬਣ ਰਹੇ ਨੇ। ਆਸ਼ੂ ਤੇ ਸੰਜੀਵ ਅਰੋੜਾ ਦੀ ਫੋਟੋਜ਼ ਤੇ ਗਾਣਾ ਲਗਾ ਕੇ A I videos ਖੂਬ ਵਾਇਰਲ ਕੀਤੇ ਜਾ ਰਹੇ ਨੇ, ਜਿਸ 'ਚ ਦੋਵੇਂ ਉਮੀਦਵਾਰ A I ਦਾ ਸਹਾਰਾ ਲੈ ਰਹੇ ਨੇ। ਦੈਨਿਕ ਭਾਸਕਰ ਵੱਲੋਂ ਸਾਂਝੀ ਕੀਤੀ ਗਈ ਇਹ ਵੀਡੀਓ ਰਿਪੋਰਟ, ਜਿਸ 'ਚ ਇੱਕ ਰੈਸਲਿੰਗ ਰਿੰਗ ਦਿਖਾਈ ਦੇ ਰਹੀ ਹੈ ਤੇ ਜਿੱਥੇ ਸੰਜੀਵ ਅਰੋੜਾ ਆਸ਼ੂ ਨੂੰ ਕੁੱਟਦੇ ਹੋਏ ਦਿਖਾਈ ਦੇ ਰਹੇ ਨੇ। ਇਸ ਤਰ੍ਹਾਂ ਦੇ ਵੀਡੀਓ ਕਲਿੱਪ ਵਾਇਰਲ ਹੋਣ ਤੋਂ ਬਾਅਦ ਆਪ ਅਤੇ ਕਾਂਗਰਸ 'ਚ ਸੋਸ਼ਲ ਮੀਡੀਆ ਤੇ ਤਿੱਖੀ ਬਹਿਸ ਹੋ ਗਈ, ਜਿਸ ਤੋਂ ਬਾਅਦ ਅਰੋੜਾ ਨੂੰ ਸਪੋਰਟ ਕਰਨ ਵਾਲਿਆਂ ਨੇ ਇਹ ਵੀਡੀਓ ਹਟਾ ਦਿੱਤੀ। ਇਸ ਤਰ੍ਹਾਂ ਟਰੋਲ ਕਰਦੇ ਹੋਏ Bharat Bhushan Ashu ਦੀ ਵੀ ਵੀਡੀਓ ਨੂੰ ਐਡਿਟ ਕੀਤਾ ਗਿਆ ਤੇ ਲਿਖਿਆ ਗਿਆ, ਆਸ਼ੂ ਦੇ ਮਨ ਦੀ ਗੱਲ। ਇਸੇ ਤਰ੍ਹਾਂ ਇੱਕ ਹੋਰ ਟਰੋਲਿੰਗ ਦੇਖੋ। ਇਸ ਤੇ ਲੋਕਾਂ ਨੇ ਕਮੈਂਟ ਵੀ ਕੀਤਾ ਕਿ ਇੱਕ ਯੂਜ਼ਰ ਲਿਖਦਾ ਹੈ ਕਿ ਕਾਮੇਡੀਅਨ ਦੀ ਸਰਕਾਰ, ਤੇ ਕੁਝ ਲੋਕ ਆਸ਼ੂ ਦੇ ਪੱਖ 'ਚ ਬੋਲ ਰਹੇ ਨੇ ਤੇ ਕਹਿ ਰਹੇ ਨੇ ਆਸ਼ੂ ਹੀ ਆਊਗਾ। ਇਸੇ ਤਰ੍ਹਾਂ ਦੀ ਟਰੋਲਿੰਗ ਆਮ ਤੌਰ ਤੇ ਚੱਲਦੀ ਰਹਿੰਦੀ ਹੈ ਤੇ ਇਸ ਦੇ ਨਾਲ ਹੀ ਅਕਾਲੀ ਦਲ ਤੇ ਲੁਧਿਆਣਾ ਚੋਣ ਲੜ ਰਹੇ ਪਰਉਪਕਾਰ ਸਿੰਘ ਘੁੰਮਣ ਤੇ ਵੀ ਮੀਮ ਬਣ ਰਹੇ ਨੇ ਤੇ ਅਕਾਲੀ ਦਲ ਦੇ ਨਾਂ ਤੋਂ ਵੀਡੀਓ ਪੋਸਟ ਕਰ ਰਹੇ ਨੇ। ਕਹਿੰਦੇ ਨੇ ਪੰਜਾਬੀ ਕਿਸੇ ਤੋਂ ਘੱਟ ਨਹੀਂ, ਜੇਕਰ ਕਿਸੇ ਨੂੰ ਟਰੋਲ ਕਰਨਾ ਹੋਵੇ ਤਾਂ ਪਿੱਛੇ ਨਹੀਂ ਹਟਦੇ ਤੇ ਲਗਾਤਾਰ ਇਸ ਤਰ੍ਹਾਂ ਦੇ meme trolling social media user ਵੱਲੋਂ ਚੱਲਦੀ ਹੀ ਰਹਿੰਦੀ ਹੈ। ਤੇ ਹੁਣ ਲੁਧਿਆਣਾ 'ਚ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਯੂਜ਼ਰ ਵੱਲੋਂ ਸਿਆਸੀ ਪਾਰਟੀਆਂ ਤੇ ਇਸ ਤਰ੍ਹਾਂ ਦੇ ਮੀਮ ਬਣ ਰਹੇ ਨੇ।